ਸ਼੍ਰੀ ਅਕਾਲ ਜੀ, First Choice ਕਲੋਥ ਹਾਊਸ ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰ ਦੇਣਾ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, Faridkot. ਲਓ ਜੀ, ਅੱਜ ਬਹੁਤ ਹੀ ਖੂਬਸੂਰਤ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ, ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਤੇ ਕਈ ਭੈਣਾਂ ਦੇ ਆਰਡਰ ਦੇ ਸੂਟ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ। ਲਓ ਜੀ, ਪਹਿਲਾ ਸੂਟ ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਨੈਚੁਰਲ ਕਰੇਪ ਦਾ ਸੂਟ ਹੈ ਔਰ ਬਹੁਤ ਜੈਨੂਅਨ ਪ੍ਰਾਈਸ ਦੇ ਵਿੱਚ ਮਿਲਣ ਵਾਲਾ ਸੂਟ ਹੈ। ਆਹ ਲਓ ਜੀ, ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ।
ਸੂਟ ਤੋਂ
ਸਾਰੇ ਤੇ ਤੁਸੀਂ ਆਹ ਵਰਕ ਦੇਖ ਸਕਦੇ ਹੋ ਫਰੰਟ ਤੇ ਔਰ ਘੇਰਾ ਦੇਖੋ ਤੁਸੀਂ, ਘੇਰੇ ਦੇ ਉੱਪਰ ਨਾ ਕਾਫੀ ਜ਼ਿਆਦਾ ਹੈਂਡ ਵਰਕ ਹੈ ਇਹਦੇ ਤੇ, ਜ਼ਿਆਦਾਤਰ ਹੈਂਡ ਵਰਕ ਹੀ ਹੈ, ਕਾਫੀ ਜ਼ਿਆਦਾ ਕਿ ਟੋਟਲੀ ਹੈਂਡ ਵਰਕ ਹੀ ਹੈ। ਥੋੜਾ ਬਹੁਤਾ ਆ ਜਿਹੜਾ ਕਲਰਫੁਲ ਜਿਹਾ ਤੁਹਾਨੂੰ ਆ ਪੱਤੀਆਂ ਦਿਖਦੀਆਂ ਨੇ, ਇਹ ਥੋੜਾ ਜਿਹਾ ਮਸ਼ੀਨ ਵਰਕ ਹੈ, ਅਦਰਵਾਈਜ਼ ਸਾਰਾ ਹੈਂਡ ਵਰਕ ਹੈ। ਔਰ ਨੀਚੇ ਆ ਸਾਰੀ ਮੋਤੀ ਵਰਕ ਦੀਆਂ ਦੋ ਲਾਈਨਾਂ ਜਾ ਰਹੀਆਂ ਨੇ, ਫਿਨਿਸ਼ਿੰਗ ਦਿੱਤੀ ਹੋਈ ਹੈ ਨੀਚੇ। ਤੇ ਅੱਗੇ ਦੇਖੋ, ਫਰੰਟ ਦੇ ਉੱਪਰ ਸਾਰੇ ਤੁਹਾਨੂੰ ਇਹ ਬੂਟੀ ਮਿਲਣੀ ਹੈ। ਠੀਕ ਹੈ ਜੀ, ਨੈਚੁਰਲ ਕਰੇਪ ਦਾ ਮਹਿੰਦੀ ਕਲਰ ਦਾ ਸੂਟ ਹੈ, ਇਹ ਬਾਜੂ ਹੈ ਤੇ ਆਲ ਓਵਰ ਸੂਟ ਹੋਊਗਾ ਤੇ ਇਹਦੇ ਨਾਲ ਮਿਲੂਗਾ ਜੀ ਇਹ ਵਾਲਾ ਦੁਪੱਟਾ। ਦੁਪੱਟਾ ਵੀ ਤੁਹਾਨੂੰ ਚਿਨੌਨ ਦਾ ਮਿਲੂਗਾ। ਸਾਰੇ ਦੁਪੱਟੇ ਦੇ ਫੋਰ ਸਾਈਡ ਇਹ ਵਾਲਾ ਹੈਂਡ ਵਰਕ ਮਿਲੂਗਾ, ਸਕੈਲਪਿੰਗ ਹੋਈ ਹੋਈ ਹੈ ਹੈਂਡ ਵਰਕ ਨਾਲ। ਔਰ ਜਿਹੜੇ ਕਾਰਨਰਸ ਨੇ, ਉਹਨਾਂ ਦੇ ਉੱਪਰ ਵੀ ਤੁਹਾਨੂੰ ਹੈਂਡ ਵਰਕ ਦੇ ਫਲਾਵਰ ਮਿਲਣਗੇ ਤੇ ਵਿੱਚ ਬੂਟੀ ਦੇਖ ਸਕਦੇ ਹੋ ਸਾਰੇ ਦੁਪੱਟੇ ਦੇ ਵਿੱਚ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ। ਫੋਰ ਕਾਰਨਰਸ ਤੇ ਤੁਹਾਨੂੰ ਇਹ ਵਾਲੇ ਫਲਾਵਰ ਮਿਲਣੇ ਆ ਹੈਂਡ ਵਰਕ ਦੇ, ਬਹੁਤ ਪਿਆਰੇ ਲੱਗਦੇ ਨੇ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਮਿਲਣ ਵਾਲਾ ਸੂਟ ਹੈ ਜੀ।
ਆਹ ਰੰਗ ਸਹੀ ਹੈ ਬਸ।
ਸਹੀ ਹੈ, ਬਸ ਦੇਖ ਲਓ ਜੀ, ਜਿੱਥੇ ਬੀਬੀ ਨੇ ਕਿਹਾ ਸਾਢੇ ਅਠਾਈ ਸੌ ਦੇ ਵਿੱਚ ਮਿਲ ਜੂਗਾ ਜੀ ਇਹ ਫ੍ਰੀ ਸ਼ਿਪਿੰਗ ਨਾਲ, ਅਠਾਈ ਸੌ ਦੇ ਵਿੱਚ, ਸੌਰੀ, ਅਠਾਈ ਸੌ ਚ ਮਿਲ ਜੂਗਾ, ਫ੍ਰੀ ਸ਼ਿਪਿੰਗ ਦਾ ਸੂਟ ਹੈ। ਅਗਲਾ ਦੇਖੋ, ਇਹ ਪਿਓਰ ਔਰਗੈਂਜ਼ਾ ਦਾ ਸੂਟ ਹੈ, ਪਿਓਰ ਔਰਗੈਂਜ਼ਾ ਦਾ, ਜਿਹੜਾ ਬਹੁਤ ਜ਼ਿਆਦਾ ਸੌਫਟ ਵਾਲਾ ਔਰਗੈਂਜ਼ਾ ਹੁੰਦਾ ਉਹ ਵਾਲਾ। ਇਹ ਇੰਨਾ ਸੋਬਰ ਹੈ ਇਹ ਸੂਟ, ਬਹੁਤ ਜ਼ਿਆਦਾ। ਆ ਲਓ, ਕਈ ਭੈਣਾਂ ਨੂੰ ਬਹੁਤ ਸੋਬਰ ਕਲਰ ਦੇ ਸੂਟ ਚਾਹੀਦੇ ਹੁੰਦੇ ਨੇ। ਵਾਈਟ ਕਲਰ ਦੇ ਨਾਲ, ਪਿਓਰ ਵਾਈਟ ਨਹੀਂ ਹੈਗਾ, ਆਫ ਵਾਈਟ ਜਿਹਾ ਕਲਰ ਹੈਗਾ, ਉਹਦੇ ਨਾਲ ਇਹਦੇ ਤੇ ਸਾਰੇ ਤੇ ਥ੍ਰੈਡ ਵਰਕ, ਸਿੰਗਲ ਕਲਰ ਦਾ ਥ੍ਰੈਡ ਵਰਕ, ਬਹੁਤ ਸੋਹਣਾ ਔਰ ਵਿੱਚ ਵਿੱਚ ਹੈਂਡ ਵਰਕ,
ਆ ਆ ਆ ਰੰਗ ਬਸ।
ਵਿੱਚ ਹੈਂਡ ਵਰਕ ਵੀ ਮਿਲੂਗਾ, ਮੋਤੀ ਲੱਗੇ ਹੋਏ ਨੇ ਵਿੱਚ ਫਲਾਵਰਸ ਦੇ। ਆ ਦੇਖੋ, ਇਹ ਤੁਹਾਨੂੰ ਮੋਤੀ ਮਿਲਣਗੇ ਫਲਾਵਰਸ ਦੇ ਵਿੱਚ।
ਇਹ ਨੇੜੇ ਆ ਕੇ ਥੋੜ੍ਹਾ ਚਿੱਟਾ ਜਿਹਾ ਦੀਦਾ।
ਹਾਂ, ਥੋੜਾ ਜਿਹਾ ਗ੍ਰੀਨ ਵਾਲੀ ਟੋਨ ਆ। ਔਰ ਆਹ ਦੇਖੋ ਤੁਸੀਂ, ਰੰਗ ਫੇਰ ਦੱਸੀ ਬੀਬੀ, ਪਹਿਲਾਂ ਵਰਕ ਦਿਖਾ ਦੇ।
ਰੰਗ ਉਹੀ ਜਾ।
ਆਹ ਲਓ, ਮੋਰਨੀਆਂ ਬਣੀਆਂ ਨੇ, ਮੋਰਨੀਆਂ ਦੀ ਜਿਹੜੀ ਟੇਲ ਹੈ ਨਾ, ਪੂਛ, ਆਹ ਦੇਖੋ ਤੁਸੀਂ, ਸਾਰੇ ਤੇ ਮੋਤੀ ਵਰਕ ਹੋਇਆ ਹੋਇਆ, ਬੜੇ ਜ਼ਿਆਦਾ ਸੋਹਣੇ ਲੱਗਦੇ ਨੇ। ਮੋਤੀ ਔਰ ਸਿੱਪੀ ਦਾ ਵਰਕ ਕਾਫੀ ਮਿਲੂਗਾ ਤੁਹਾਨੂੰ ਘੇਰੇ ਤੇ। ਔਰ ਘੇਰਾ ਦੇਖ ਲਓ, ਮੈਂ ਘੇਰਾ ਵੈਸੇ ਤੁਹਾਨੂੰ ਨਾਪ ਕੇ ਵੀ ਦੱਸ ਦੂੰਗੀ। ਤੇ ਘੇਰੇ ਤੇ ਕਾਫੀ ਸੋਹਣਾ ਵਰਕ ਹੈ ਔਰ ਨੈਕ ਦਾ ਵਰਕ ਹੈ। ਠੀਕ ਹੈ, ਫਿਰ ਬੈਕ ਸਾਈਡ ਦਾ ਵਰਕ ਦਿਖਾ ਦੇਣੀ।
ਆ ਲਓ, ਬੈਕ ਸਾਈਡ ਤੇ ਵੀ ਸੇਮ ਵਰਕ, ਘੇਰੇ ਤੇ ਬਿਲਕੁਲ ਸੇਮ ਵਰਕ ਮਿਲੂਗਾ ਔਰ ਸਾਰੇ ਤੇ ਤੁਹਾਨੂੰ ਬੈਕ ਸਾਈਡ ਤੇ ਬੂਟੀ ਮਿਲੂਗੀ।
ਉਵੇਂ ਉਵੇਂ ਹੀ ਆ।
ਠੀਕ ਹੈ ਜੀ, ਬਹੁਤ ਹੀ ਪਿਆਰਾ ਵਰਕ ਫਰੰਟ ਐਂਡ ਬਾਜੂ। ਠੀਕ ਹੈ ਜੀ, ਘੇਰਾ ਤੁਹਾਡਾ ਹੋਊਗਾ ਜੀ ਚੌਵੀ ਕੁ ਤਾਂ, ਤੇਈ ਚੌਵੀ ਘੇਰਾ ਹੋਊਗਾ।
ਹੂੰ।
ਠੀਕ ਹੈ, ਹੁਣ ਮੈਨੂੰ ਇੰਚੀ ਟੇਪ ਲੱਭ ਨਹੀਂ ਰਿਹਾ, ਇਸ ਕਰਕੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ।
ਹਾਂ, ਸਹੀ ਹੈ ਜਮਾਂ ਇੱਥੇ ਰੰਗ।
ਤੇ ਆ ਲਓ, ਇਹ ਹੈਗੀ ਹੈ ਮਸਲੀਨ ਦੀ ਬਹੁਤ ਖੂਬਸੂਰਤ ਜੀ ਸਲਵਾਰ। ਇਹ ਨੇੜੇ ਕਰਕੇ ਦਿਖਾ ਦੇ ਮੈਨੂੰ। ਇਹ ਹੈਗਾ ਮਸਲੀਨ ਤੇ ਸਲਵਾਰ ਦਾ ਢਾਈ ਮੀਟਰ ਦਾ ਪੀਸ। ਮੈਂ ਹੁਣ ਤੁਹਾਨੂੰ ਦੱਸਦੀ ਹਾਂ ਇਹਦੀ ਲੁੱਕ ਕਿਹੋ ਜਿਹੀ ਆਉਣੀ ਆ।
ਚਮਕ ਹੈ ਇਹਦੇ ਚ।
ਹੂੰ ਆ ਲੁੱਕ ਦੇਖੋ ਕਿਹੋ ਜਿਹੀ ਆਉਣੀ ਆ ਇਹਦੀ। ਇਹ ਇਸ ਤਰ੍ਹਾਂ ਦੀ ਲੁੱਕ ਆਊਗੀ ਸੂਟ ਦੀ, ਜਦੋਂ ਲਾਈਨਿੰਗ ਲੱਗੂਗੀ ਨਾ, ਇਹ ਇਦਾਂ ਦੀ ਲੁੱਕ ਆਊਗੀ। ਬਹੁਤ ਪਿਆਰਾ ਲੱਗਣਾ ਸੂਟ ਇਹ ਬਣ ਕੇ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟਾ ਵੀ ਪਿਓਰ ਔਰਗੈਂਜ਼ਾ ਦਾ ਹੀ ਹੋਊਗਾ ਤੇ ਪਿਓਰ ਔਰਗੈਂਜ਼ਾ ਦੀ ਸ਼ਰਟ ਹੋਊਗੀ। ਸਾਰੇ ਦੁਪੱਟੇ ਦੇ ਵਿੱਚ ਇਹ ਵਾਲਾ ਤੁਹਾਨੂੰ ਵਰਕ ਮਿਲੂਗਾ, ਫੋਰ ਸਾਈਡ ਕੱਟ ਵਰਕ ਵੀ ਮਿਲੂਗਾ ਤੇ ਚਾਰ ਲਾਈਨਾਂ ਤੁਹਾਨੂੰ ਵਰਕ ਦੀਆਂ ਮਿਲਣਗੀਆਂ। ਲਓ, ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਖੂਬਸੂਰਤ। ਆ ਭੈਣਾਂ ਕਹਿ ਦਿੰਦੀਆਂ ਨੇ ਸਿਰ ਤੇ ਨਹੀਂ ਰਹਿੰਦਾ ਜੀ, ਮੋਢਿਆਂ ਤੇ ਨਹੀਂ ਰਹਿੰਦਾ ਜੀ, ਸਭ ਕੁਝ ਰਹਿੰਦਾ ਜੀ। ਜਿਹੜੇ ਸੌਫਟ ਵਾਲੇ ਦੁਪੱਟੇ ਹੁੰਦੇ ਨੇ ਨਾ, ਉਹ ਰਹਿੰਦੇ ਨੇ ਔਰ ਰਾਇਲ ਲੁੱਕ ਦਿੰਦੇ ਨੇ ਤੁਹਾਨੂੰ, ਇਹ ਪਾਰਟੀ ਵੀਅਰ ਸੂਟ ਦੀ ਲੁੱਕ ਦਿੰਦੇ ਨੇ। ਸਾਢੇ ਪੱਚੀ ਸੌ ਦੇ ਵਿੱਚ ਆ ਜਾਊਗਾ ਜੀ ਸੂਟ, ਬਹੁਤ ਜ਼ਿਆਦਾ ਸੋਹਣਾ ਹੈ। ਅਗਲਾ ਦੇਖੋ, ਲਓ ਜੀ, ਹੁਣ ਮੈਂ ਇੱਕ ਬੰਬ ਸੂਟ ਦਿਖਾਉਣ ਲੱਗੀ ਹਾਂ ਤੁਹਾਨੂੰ। ਲਓ ਜੀ, ਇੱਕ ਬਹੁਤ ਹੀ ਖੂਬਸੂਰਤ ਜਿਹਾ ਸੂਟ ਦਿਖਾਉਣ ਲੱਗੀ ਹਾਂ ਤੁਹਾਨੂੰ। ਲਓ, ਚਾਹੇ ਇਹਨੂੰ ਡੇ ਫੰਕਸ਼ਨ 'ਚ ਪਾਓ, ਚਾਹੇ ਨਾਈਟ ਫੰਕਸ਼ਨ 'ਚ ਪਾਓ, ਤੇ ਪਰ ਇਹਨੇ ਚਮਕ ਉਨੀ ਹੀ ਦੇਣੀ ਹੈ। ਰਾਤ ਨੂੰ ਤਾਂ ਖੈਰ ਜ਼ਿਆਦਾ ਹੀ ਦੇਊਗਾ, ਦਿਨ 'ਚ ਵੀ ਇਹਨੇ, ਹਾਂ, ਦਿਨ 'ਚ ਵੀ ਧੁੱਪ ਨਹੀਂ ਝੱਲੂਗਾ।
ਹਾਂ, ਐ ਚੱਕ ਚੱਕ ਕੇ ਜੀ ਜਾਂਦੀ।
ਦੇਖਿਓ ਤੁਸੀਂ, ਇੰਨਾ ਚਮਕੂਗਾ, ਜਦੋਂ ਤੁਸੀਂ ਪਾ ਕੇ ਜਾਓਗੇ ਨਾ, ਫਿਰ ਤੁਸੀਂ ਹੀ ਦਿਖੋਗੇ ਸਾਰੇ ਵਿਆਹ 'ਚ ਔਰ ਸਭ ਦੀ ਨਿਗਾਹ ਫਿਰ ਤੁਹਾਡੇ ਤੇ ਹੀ ਆਉਣੀ ਆ ਵੀ ਇੰਨਾ ਚਮਕਦਾ ਸੂਟ ਪਾਇਆ ਭੈਣ ਦੇ, ਇਹ ਕਿੱਥੋਂ ਲਿਆ। ਠੀਕ ਹੈ, ਆ ਲਓ, ਸਾਰੇ ਤੇ ਵਰਕ ਦੇਖੋ ਪਹਿਲਾਂ ਤਾਂ ਤੁਸੀਂ, ਸਾਰੇ ਤੇ ਹੀ ਵਰਕ ਹੈ, ਟੋਟਲੀ ਪੂਰਾ ਭਰਿਆ ਹੋਇਆ ਵਰਕ ਦੇ ਨਾਲ। ਹੁਣ ਭੈਣਾਂ ਕਹਿ ਦਿੰਦੀਆਂ ਚੁੱਭਦਾ ਤਾਂ ਨਹੀਂ। ਦੇਖੋ ਜੀ, ਚੁੱਭਣ ਐਂ ਤਾਂ ਹੁਣ ਮੈਨੂੰ ਕੁਛ ਨਹੀਂ ਚੁੱਭ ਰਿਹਾ, ਪਰ ਆਖਰ ਤਾਂ ਥੱਲੇ ਮੈਂ ਨੀਚੇ ਵਾਲਾ ਤੁਹਾਨੂੰ ਦਿਖਾ ਦੇਣੀ। ਨੀਚੇ ਕੋਈ ਉਵੇਂ ਥ੍ਰੈਡ ਨਹੀਂ ਤੁਹਾਨੂੰ ਦਿਖ ਰਿਹਾ ਵੀ ਕੋਈ ਐਂ ਖੜਵੇਂ ਥ੍ਰੈਡ ਥ੍ਰੈਡ ਹੋਣ। ਸਫਾਈ ਨਾਲ ਨੀਚੋਂ ਵਰਕ ਹੋਇਆ ਹੋਇਆ ਬਹੁਤ ਸੋਹਣਾ, ਲੱਗਦਾ ਨਹੀਂ ਹੈ ਕਿ ਕੁਛ ਚੁੱਭੂਗਾ, ਕੋਈ ਥ੍ਰੈਡ ਨਹੀਂ ਤੁਹਾਨੂੰ ਦਿਖ ਰਿਹਾ ਹੋਣਾ ਇਸ ਤਰ੍ਹਾਂ।
ਆ ਤਾਂ ਫਿਰ ਲਾਉਣ ਤਾਂ ਲੱਗੇ ਹੋਈ ਆ।
ਨਹੀਂ, ਲਾਈਨਿੰਗ ਤਾਂ ਚਲੋ ਲੱਗੂਗੀ, ਪਰ ਉਦਾਂ ਚੁਭਣ ਵਾਲਾ ਨਹੀਂ ਲੱਗ ਰਿਹਾ ਮੈਨੂੰ ਵੀ ਕੋਈ ਧਾਗੇ ਇਸ ਤਰ੍ਹਾਂ ਖੜਮੇ ਖੜਮੇ ਪਏ ਹੋਣ ਜਿਹੜੇ ਤੁਹਾਨੂੰ ਲੱਗਣ ਕਿ ਸਾਡੇ ਚੁਭਣਗੇ। ਤੇ ਵਰਕ ਦੇਖ ਸਕਦੇ ਹੋ ਬਿਲਕੁਲ ਨੀਚੋਂ ਵੀ ਤੁਸੀਂ, ਬਹੁਤ ਸਫਾਈ ਹੈ, ਬਿਲਕੁਲ ਹੀ ਸਫਾਈ ਹੈ, ਇਸ ਲਈ ਡਰਨ ਦੀ ਲੋੜ ਨਹੀਂ ਹੈਗੀ ਕਿ ਸਾਡੇ ਚੁਭੂਗਾ ਕਿ ਨਹੀਂ। ਤੇ ਜੇ ਮਾੜਾ ਮੋਟਾ ਚੁਭੂਗਾ ਵੀ ਤੇ ਫਿਰ ਸੋਹਣੇ ਵੀ ਤੇ ਲੱਗਣਾ ਤੁਸੀਂ ਹੀ ਆ। ਲਓ ਜੀ, ਠੀਕ ਹੈ, ਲਓ, ਤੇ ਇਹ ਹੈ ਜੀ ਇਹਦਾ ਸ਼ਰਟ ਪੀਸ, ਸੌਰੀ ਸਲਵਾਰ ਦਾ ਪੀਸ, ਪੀਕੌਕ ਸ਼ੇਡ ਨਾਲ। ਤੇ ਇਹਦੇ ਨਾਲ ਦਾ ਹੀ ਤੁਹਾਨੂੰ ਅਸੀਂ ਦੁਪੱਟਾ ਦੇਵਾਂਗੇ, ਬਿਲਕੁਲ ਸੇਮ ਸਟੱਫ ਦਾ ਹੀ ਦੁਪੱਟਾ ਦੇਵਾਂਗੇ।
ਆਹ ਲਓ, ਨੇੜੇ ਕਰਕੇ ਦਿਖਾ ਦੂੰ। ਇਹ ਵਾਲਾ ਹੈਗਾ ਸਲਵਾਰ ਦਾ ਸਟੱਫ, ਲਸ਼ ਲਸ਼ ਕਰਦੀ ਸਲਵਾਰ ਹੈ ਔਰ ਇਹਦੇ ਨੀਚੇ ਤੁਸੀਂ ਟਾਫਟਾ ਦੀ ਲਾਈਨਿੰਗ ਲਵਾਇਓ। ਬੜਾ ਪਿਆਰਾ ਲੱਗਣ ਵਾਲਾ ਸੂਟ ਹੈ ਇਹ, ਕਿਉਂਕਿ ਪੀਕੌਕ ਬਣੇ ਹੋਏ ਨੇ ਤਾਂ ਪੀਕੌਕ ਸ਼ੇਡ ਦੀ ਸਲਵਾਰ ਆਊਗੀ ਔਰ ਪੀਕੌਕ ਸ਼ੇਡ ਦਾ ਹੀ ਦੁਪੱਟਾ ਆਊਗਾ ਤੇ ਨਾਲ ਸੇਮ ਸਟੱਫ ਦਾ ਦੁਪੱਟਾ ਦੇਵਾਂਗੇ। ਔਰ ਤੁਸੀਂ ਅਗਰ ਇਹਦੇ ਤੇ ਸਾਡੇ ਤੋਂ ਫਿਨਿਸ਼ਿੰਗ ਵਗੈਰਾ ਕੋਈ ਗੋਟਾ ਲਵਾਉਣਾ, ਉਹ ਲਵਾ ਸਕਦੇ ਹੋ, ਠੀਕ ਹੈ ਜੀ। ਦੁਪੱਟੇ ਨਾਲ ਸੂਟ ਹੈ ਜਿਹੜਾ ਉਹ ਸਾਢੇ ਚੌਂਤੀ ਸੌ ਦੇ ਵਿੱਚ ਆਊਗਾ ਤੇ ਬਿਨਾਂ ਦੁਪੱਟੇ ਤੋਂ ਸਾਢੇ ਅਠਾਈ ਸੌ ਦੇ ਵਿੱਚ ਆਊਗਾ, ਠੀਕ ਹੈ ਜੀ। ਜਿਵੇਂ ਮਰਜ਼ੀ ਲੈ ਸਕਦੇ ਹੋ ਤੁਸੀਂ, ਜਿਵੇਂ ਵੀ ਤੁਹਾਡਾ ਦਿਲ ਕੀਤਾ ਤੁਸੀਂ ਉਦਾਂ ਹੀ ਸੂਟ ਹੈ ਜਿਹੜਾ ਉਹ ਲੈ ਸਕਦੇ ਹੋ ਸਾਡੇ ਤੋਂ। ਬਹੁਤ ਖੂਬਸੂਰਤ ਜਿਹਾ ਸੂਟ ਬਣ ਕੇ ਰੈਡੀ ਹੋਣਾ। ਸਭ ਦੀਆਂ ਨਿਗਾਹ ਫਿਰ ਤੁਹਾਡੇ ਤੇ ਟਿਕਣੀਆਂ ਨੇ। ਲਓ, ਕਢਾਈਆਂ ਕਢੂਈਆਂ ਤੋਂ ਹਟ ਕੇ ਹੈ ਤੇ ਬਹੁਤ ਪਿਆਰੀ ਲੱਗਦੀ ਹੈ ਇਹ ਜਿਹੇ ਸੂਟ। ਤੇ ਲਓ ਜੀ, ਅੱਗੇ ਨਾ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿਹੜਾ ਸਲਵਾਰ ਦਾ ਸਟੱਫ ਹੈਗਾ ਬਹੁਤ ਹੀ ਜ਼ਿਆਦਾ ਸੌਫਟ ਹੈ ਇਹ, ਬਹੁਤ ਜ਼ਿਆਦਾ ਸੌਫਟ। ਆ ਲਓ, ਤੇ ਟਾਫਟਾ ਲਾਈਨਿੰਗ ਲਾ ਕੇ ਬਣੂਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ, ਇੰਨਾ ਕੁ ਸੌਫਟ ਹੈ ਬਸ ਦੱਸ ਨਹੀਂ ਸਕਦੀ ਮੈਂ ਤੁਹਾਨੂੰ। ਤੇ ਇਹਦੇ ਨਾਲ ਦਾ ਹੀ ਤੁਸੀਂ ਦੁਪੱਟਾ ਲੈ ਸਕਦੇ ਹੋ ਸਾਡੇ ਤੋਂ ਤੇ ਦੁਪੱਟੇ ਦੀ ਫਿਨਿਸ਼ਿੰਗ ਵਗੈਰਾ ਵੀ ਕਰਵਾ ਸਕਦੇ ਹੋ, ਠੀਕ ਹੈ। ਗੋਟਾ ਵਗੈਰਾ ਲਵਾਉਣਾ, ਜੋ ਵੀ ਲਵਾਉਣਾ, ਬੜਾ ਸੋਹਣਾ ਸੂਟ ਰੈਡੀ ਹੋਊਗਾ। ਦੁਪੱਟਾ ਅਗਰ ਤੁਸੀਂ ਲੈਂਦੇ ਹੋ ਨਾਲ ਇਹਦੇ ਸੇਮ ਸਟੱਫ ਦੇ ਵਿੱਚ ਤਾਂ ਤੁਹਾਨੂੰ ਇਹ ਸੂਟ ਆ ਜਿਹੜਾ ਉਹ ਸਾਢੇ ਚੌਂਤੀ ਸੌ ਦੇ ਵਿੱਚ ਪਊਗਾ, ਠੀਕ ਹੈ ਜੀ, ਫ੍ਰੀ ਸ਼ਿਪਿੰਗ ਨਾਲ। ਲਓ ਜੀ, ਅਗਲਾ ਸੂਟ ਦੇਖੋ। ਇਹ ਸੂਟ ਹੈਗਾ ਸ਼ਿਮਰ ਕਹਿ ਲਓ ਜਾਂ ਕਾਂਜੀਵਰਮ ਦਾ ਕਹਿ ਲਓ, ਹਨਾ, ਜੋ ਵੀ ਮਰਜ਼ੀ ਕਹਿ ਸਕਦੇ ਹੋ ਤੁਸੀਂ, ਉਹੀ ਵਰਗਾ ਹੁੰਦਾ, ਜਿਵੇਂ ਸ਼ਿਮਰ ਹੁੰਦੀ ਹੈ ਨਾ ਉਸ ਤਰ੍ਹਾਂ ਦਾ ਹੀ ਹੁੰਦਾ ਇਹ। ਪਰ ਇਹਦਾ ਨਾਮ ਹੈ ਜਿਹੜਾ ਉਹ ਚੇਂਜ ਹੋ ਗਿਆ, ਹੁਣ ਇਹਨੂੰ ਕਾਂਜੀਵਰਮ ਕਹਿਣ ਲੱਗ ਗਏ। ਇਹ ਵੀ ਕਾਫੀ ਡਿਮਾਂਡਡ ਸੂਟ ਰਹੇ ਨੇ। ਲਓ, ਗ੍ਰੇ ਕਲਰ ਦੀ ਸੈਲਫ ਪ੍ਰਿੰਟ ਦੀ ਸਲਵਾਰ ਦੇ ਨਾਲ ਆਊਗਾ ਸੂਟ ਇਹ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਫ੍ਰੀ ਸ਼ਿਪਿੰਗ ਦੇ ਨਾਲ ਆਊਗਾ। ਔਰ ਮੈਂ ਤੁਹਾਨੂੰ ਪ੍ਰਾਈਸ ਇਹਦੀ ਦੱਸ ਦਿੰਨੀ ਆ, ਮੈਂ ਤਾਂ ਆਪ ਹੀ ਭੁੱਲ ਜਾਂਦੀ ਹਾਂ ਪ੍ਰਾਈਸ ਇਹਨਾਂ ਦੀ। ਅਠਾਰਾਂ ਸੌ ਪੰਜਾਹ ਦੇ ਵਿੱਚ ਆਊਗਾ ਸੂਟ, ਠੀਕ ਹੈ ਜੀ, ਸਾਢੇ ਅਠਾਰਾਂ ਸੌ। ਅਗਲਾ ਦੇਖੋ, ਇਹ ਵਾਲਾ ਸੂਟ ਹੈ। ਲਓ ਜੀ, ਇਹ ਅਨੀਅਨ ਜਿਹਾ ਸ਼ੇਡ ਹੈ, ਥੋੜਾ ਜਿਹਾ ਪੀਚ ਅਨੀਅਨ ਜਿਹਾ, ਨਾ ਪ੍ਰੋਪਰ ਅਨੀਅਨ ਹੈ ਨਾ ਪ੍ਰੋਪਰ ਪੀਚ ਹੈ ਇਹ। ਬੜਾ ਪਿਆਰਾ ਜਿਹਾ ਸ਼ੇਡ ਹੈਗਾ ਇਹਦਾ ਵੀ, ਕਾਫੀ ਖੂਬਸੂਰਤ ਸੂਟ ਹੈ ਤੇ ਸਾਢੇ ਅਠਾਰਾਂ ਸੌ ਦੇ ਵਿੱਚ ਮਿਲ ਜੂਗਾ ਫ੍ਰੀ ਸ਼ਿਪਿੰਗ ਨਾਲ। ਦੋ ਹੀ ਕਲਰ ਸੀਗੇ ਆਪਣੇ ਕੋਲੇ ਹੁਣ ਇਸ ਟਾਈਮ ਇਹਦੇ। ਲਓ ਜੀ, ਇੱਕ ਸੂਟ ਆਪਣੇ ਕੋਲੇ ਨਾ ਇਹ ਪਹਿਲਾਂ ਦਾ ਪਿਆ ਹੈਗਾ, ਇਹ ਆਪਾਂ ਤੁਹਾਨੂੰ ਡਿਸਕਾਊਂਟ ਤੇ ਦੇ ਰਹੇ ਹਾਂ। ਇੱਕੋ ਹੀ ਪੀਸ ਬਚਿਆ ਹੋਇਆ ਆਪਣੇ ਕੋਲੇ। ਇਹ ਮਸਲੀਨ ਦੇ ਵਿੱਚ ਸੂਟ ਸੀਗੇ ਇਹ ਆਪਣੇ, ਪਹਿਲਾਂ ਤੁਸੀਂ ਦੇਖੇ ਹੀ ਹੋਏ ਨੇ, ਸਭ ਨਿਕਲ ਚੁੱਕੇ ਨੇ। ਇੱਕ ਅੱਧਾ ਕੋਈ ਅੜਿਆ ਉੜਿਆ ਰਹਿ ਰੂ ਜਾਂਦਾ ਹੈਗਾ। ਤੇ ਉਹਦਾ ਇਹ ਵਾਲਾ ਪ੍ਰਿੰਟ ਆਊ ਤੇ ਉੱਪਰ ਸਾਰੇ ਦੇ ਵਿੱਚ ਵਰਕ ਨਾਲ ਹਾਈਲਾਈਟ ਕੀਤਾ ਹੋਇਆ। ਨੈਕ ਦੇ ਉੱਪਰ ਵੀ ਹਾਈਲਾਈਟ ਮਿਲੂਗਾ ਤੁਹਾਨੂੰ ਇਸ ਤਰ੍ਹਾਂ ਵਰਕ ਨਾਲ ਤੇ ਘੇਰੇ ਦੇ ਉੱਪਰ ਵੀ ਮਿਲੂਗਾ, ਠੀਕ ਹੈ। ਸਾਰੇ ਦੇ ਉੱਪਰ ਫਲਾਵਰ ਤੇ ਵਰਕ ਮਿਲੂਗਾ। ਔਰ ਇਹ ਰਹੂਗੀ ਜੀ ਇਹਦੀ ਬਾਜੂ, ਬਾਜੂ ਤੇ ਵੀ ਵਰਕ ਦਾ ਹਾਈਲਾਈਟ ਹੈ। ਤੇ ਬੈਕ ਸਾਈਡ ਆਪਾਂ ਦੇਖ ਲੈਂਦੇ ਹਾਂ, ਬੈਕ ਸਾਈਡ ਪਲੇਨ ਰਹੂਗੀ। ਮਸਲੀਨ ਦਾ ਸੂਟ ਹੈ ਜੀ, ਆਲ ਓਵਰ ਦੇ ਵਿੱਚ ਇਸ ਤਰ੍ਹਾਂ ਹੀ।
ਆ ਤਾਂ ਵੀ ਆ ਫੁੱਲ ਕਿ ਗਲਾ।
ਉਹ ਤਾਂ ਬਾਜੂ ਹੈ, ਆ ਸੌਰੀ ਨੈਕ ਹੈ, ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਦੁਪੱਟਾ।
ਇਹ ਤੇ ਵੀ ਕਢਾਈ ਹੈ ਗਲੇ ਤੇ।
ਲਓ, ਅੱਗੇ ਹੈ ਇਹਦਾ ਦੁਪੱਟਾ। ਦੁਪੱਟਾ ਮਿਲੂਗਾ ਜੀ ਤੁਹਾਨੂੰ ਬਰਬਰੀ ਦੇ ਵਿੱਚ, ਸੌਫਟ ਵਾਲੀ ਬਰਬਰੀ ਹੈ, ਕੋਈ ਚੁਭਣ ਵਾਲੀ ਬਰਬਰੀ ਨਹੀਂ ਹੈਗੀ। ਤੇ ਆ ਲਓ, ਲਓ ਜੀ, ਇਹ ਵਾਲਾ ਇੱਕ ਫਲਾਵਰ ਆਊਗਾ ਸੈਂਟਰ 'ਚ ਤੇ ਇਹ ਵਾਲਾ ਰਹੂਗਾ ਇੱਕ ਕਾਰਨਰ ਤੇ, ਤੇ ਇੱਕ ਇੱਧਰਲਾ ਜਿਹੜਾ ਰਹੂਗਾ ਦੂਜੇ ਸਾਹਮਣੇ ਵਾਲੇ ਕਾਰਨਰ ਤੇ।
ਬਹੁਤ ਸੋਹਣਾ।
ਠੀਕ ਹੈ। ਪਹਿਲਾਂ ਸਾਢੇ ਸੋਲਾਂ ਸੌ 'ਚ ਆਪਾਂ ਡਿਸਕਾਊਂਟ ਤੇ ਹੀ ਦਿੱਤਾ ਸੀ, ਹੁਣ ਸੇਲ ਔਨ ਸੇਲ ਤੇ ਆਪਾਂ ਸਾਢੇ ਪੰਦਰਾਂ ਸੌ ਦਾ ਦੇ ਦਿੰਦੇ ਹਾਂ, ਕਿਉਂਕਿ ਲਾਸਟ ਪੀਸ ਬਚਿਆ ਹੋਇਆ। ਇਹ ਫ੍ਰੀ ਸ਼ਿਪਿੰਗ ਨਾਲ ਆਊਗਾ। ਹੁਣ ਮੈਂ ਭੈਣਾਂ ਦੇ ਇੱਕ ਤੁਹਾਨੂੰ ਸੂਟ ਹੋਰ ਦਿਖਾ ਦਾਂ, ਲਓ ਬਾਅਦ ਚ ਦਿਖਾਉਂਗੀ ਆਰਡਰ ਦੇ ਸੂਟ ਤੁਹਾਨੂੰ। ਆ ਲਓ, ਇਹ ਵਾਲਾ ਸੂਟ ਵੀ ਆਪਣੇ ਕੋਲੇ ਸਿੰਗਲ ਪੀਸ ਹੈ। ਇਹ ਟੈਬੀ ਦੇ ਵਿੱਚ ਹੈਗਾ, ਪੰਜ ਮੀਟਰ ਦਾ ਆਲ ਓਵਰ ਦੇ ਵਿੱਚ ਸੂਟ ਰਹੂਗਾ ਇਹ। ਬਿਖਰਵੇਂ ਜਿਹੇ ਫਲਾਵਰ ਨੇ, ਬਹੁਤ ਸੋਹਣੇ ਫਲਾਵਰ ਨੇ। ਇਸ ਵਾਰ ਤੁਹਾਨੂੰ ਪਤਾ ਹੈ ਕਿ ਟ੍ਰੈਂਡ ਸੀ ਜਿਹੜਾ ਉਹ ਵੱਡੇ ਫਲਾਵਰ ਦਾ ਹੀ ਸੀਗਾ। ਠੀਕ ਹੈ, ਆਲ ਓਵਰ ਦੇ ਵਿੱਚ ਇਹ ਵਾਲਾ ਸੂਟ ਹੈ ਤੇ ਇਹ ਹੈ ਜੀ ਇਹਦਾ ਦੁਪੱਟਾ। ਲਓ, ਬਹੁਤ ਸੋਹਣਾ ਸੂਟ ਹੈ। ਠੀਕ ਹੈ, ਤੇ ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ ਖੁੱਲਾ ਡੁੱਲਾ। ਪ੍ਰਾਈਸ ਆਪਾਂ ਸਕਰੀਨ ਤੇ ਸ਼ੋਅ ਕਰ ਦਿਆਂਗੇ ਤੇ ਜਿਹੜੀ ਵੀ ਕਰਾਂਗੇ ਉਹ ਡਿਸਕਾਊਂਟ ਨਾਲ ਹੀ ਕਰਾਂਗੇ। ਲਓ ਜੀ, ਹੁਣ ਮੈਂ ਤੁਹਾਨੂੰ ਇੱਕ ਭੈਣ ਦੇ ਸੂਟ ਦਿਖਾ ਰਹੀ ਹਾਂ ਆਰਡਰ ਦੇ। ਇਹ ਮੈਂ ਤੁਹਾਨੂੰ ਤਾਂ ਦਿਖਾ ਰਹੀ ਹਾਂ, ਅਗਰ ਤੁਹਾਨੂੰ ਪਸੰਦ ਹੋਏ ਤਾਂ ਤੁਹਾਨੂੰ ਰੈਡੀ ਕਰਕੇ ਸੇਮ ਵੀ ਦੇ ਸਕਦੇ ਹਾਂ, ਕਲਰ ਚੇਂਜ ਕਰਨਾ ਤਾਂ ਚੇਂਜ ਵੀ ਕਰ ਸਕਦੇ ਹੋ। ਲਓ ਜੀ, ਇਹ ਹੈਗੀ ਨੈਚੁਰਲ ਕਰੇਪ ਦੀ ਸਲਵਾਰ ਔਰ ਕਲਰ ਦੇਖ ਲਓ ਤੁਸੀਂ, ਥੋੜਾ ਰਸਟ ਜਿਹਾ ਕਲਰ ਹੈਗਾ, ਸੋਹਣਾ ਜਿਹਾ ਰਸਟ ਕਲਰ ਹੁੰਦਾ ਜਿਹੜਾ ਉਹ ਵਾਲਾ। ਕਰੇਪ ਦੀ ਸਲਵਾਰ, ਸਾਰੀ ਦੇ ਉੱਪਰ ਹੈਵੀ ਵਰਕ। ਪਹਿਲਾਂ ਮੈਂ ਪੱਖਾ ਬੰਦ ਕਰਾਉਂ।
ਹੂੰ। ਆਹ ਰੰਗ ਸਹੀ ਆ।
ਲਓ ਜੀ, ਸਲਵਾਰ ਤੇ ਹੈਵੀ ਵਰਕ, ਪੂਰੀ ਸਲਵਾਰ ਭਰੀ ਹੋਈ ਹੈ ਵਰਕ ਦੇ ਨਾਲ।
ਹੂੰ।
ਠੀਕ ਹੈ, ਤੇ ਇਹ ਹੈਗਾ ਜੀ ਆਪਣਾ ਸ਼ਰਟ, ਟਾਈ ਐਂਡ ਡਾਈ ਦੇ ਵਿੱਚ ਹੀ ਤੁਹਾਨੂੰ ਸ਼ਰਟ ਮਿਲੂਗਾ। ਲਓ, ਇਹ ਆਪਾਂ ਨੂੰ ਅਗਲੇ ਨੇ ਫੋਟੋ ਭੇਜੀ ਸੀ, ਉਹਦੇ ਉਹਨੂੰ ਦੇਖ ਕੇ ਹੀ ਆਪਾਂ ਇਹ ਸੂਟ ਹੈ ਜਿਹੜਾ ਉਹ ਰੈਡੀ ਕੀਤਾ। ਠੀਕ ਹੈ ਜੀ, ਇਹ ਸ਼ਰਟ ਹੈ, ਇਹ ਹੈਗਾ ਦੁਪੱਟਾ, ਸੈਮੀ ਚਨੌਨ ਦੇ ਵਿੱਚ ਦੁਪੱਟਾ। ਲਓ, ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ। ਲਓ, ਇਹ ਹੈਗਾ ਆਰਡਰ ਦਾ ਸੂਟ। ਅਗਰ ਤੁਹਾਨੂੰ ਚਾਹੀਦਾ ਤਾਂ ਆਪਾਂ ਤੁਹਾਨੂੰ ਸੇਮ ਵੀ ਰੈਡੀ ਕਰਕੇ ਦੇ ਸਕਦੇ ਹਾਂ। ਤੇ ਇੱਕ ਸੂਟ ਹੋਰ ਆ, ਪਹਿਲਾਂ ਵੀ ਆਪਾਂ ਇਹ ਕਰਾਇਆ ਸੀਗਾ ਡਾਈ, ਤੇ ਹੁਣ ਦੁਬਾਰਾ ਤੋਂ ਇੱਕ ਸੂਟ ਹੋਰ ਕਿਸੇ ਭੈਣ ਨੇ ਸੇਮ ਚਾਹੀਦਾ ਸੀਗਾ, ਜਿਹੜਾ ਆਪਾਂ ਪਹਿਲਾਂ ਤੁਹਾਨੂੰ ਇੱਕ ਵਾਰੀ ਵੀਡੀਓ 'ਚ ਦਿਖਾਇਆ ਸੀ। ਇਹ ਬਹੁਤ ਸੋਹਣਾ ਸੂਟ ਹੈ ਇਹ। ਤੇ ਇਹ ਹੈਗਾ ਇਹਦੇ ਨਾਲ ਸ਼ਰਟ, ਸਿਲਕ ਦੀ ਸਲਵਾਰ ਔਰ ਸਿਲਕ ਦਾ ਹੀ ਤੁਹਾਨੂੰ ਸ਼ਰਟ ਮਿਲੂਗਾ। ਵੱਟ ਪਏ ਪਏ ਨੇ, ਇਗਨੋਰ ਕਰਿਓ ਇਹਨੂੰ, ਪ੍ਰੈਸ ਕਰਨ ਵਾਲਾ। ਲਓ ਜੀ, ਬਹੁਤ ਸੋਹਣਾ ਸੂਟ ਹੈ ਇਹ ਵੀ।
ਲਾਈਟ ਉੱਠ ਗਈ।
ਲਓ ਜੀ, ਠੀਕ ਹੈ ਜੀ, ਬਹੁਤ ਹੀ ਸੋਹਣੇ ਜਿਹੇ ਸੂਟ, ਇਹ ਆਰਡਰ ਦੇ ਸੂਟ ਨੇ।
ਇਹ ਆਪਣੇ ਕੋਲੇ ਸੀਗਾ ਪਹਿਲਾਂ ਸ਼ਰਟ ਦਾ ਕੱਪੜਾ, ਜਿਹੜਾ ਕਿ ਹੁਣ ਨਹੀਂ ਹੈਗਾ, ਖਤਮ ਹੋ ਚੁੱਕਿਆ ਆਪਣੇ ਕੋਲੇ। ਇਹ ਵਾਲਾ ਆਪਣੇ ਕੋਲੋਂ ਨਹੀਂ ਮਿਲਣਾ ਹੈਗਾ ਹੁਣ ਤੁਹਾਨੂੰ, ਠੀਕ ਹੈ। ਲਓ ਭੈਣ ਬਾਹਲੀ ਹੋਈ ਪਤਲੀ ਲੱਗਦੀ ਹੈ, ਕਿੰਨੀ ਸੋਹਣੀ ਹੋਊਗੀ ਭੈਣ, ਪਤਲੀ ਪਤਲੀ, ਤੇ ਜਦੋਂ ਪਾਊਗੀ ਤੇ ਕਿੰਨੀ ਸੋਹਣੀ ਲੱਗੂਗੀ।
ਹੂੰ ਪਤਲੀ ਪਤਲੀ।
ਪਤਲੇ ਬੰਦੇ ਵੈਸੇ ਹੀ ਬਾਹਲੇ ਸੋਹਣੇ ਲੱਗਦੇ ਹੁੰਦੇ, ਤੇ ਪਰ ਕੀ ਕੀਤਾ ਜਾਵੇ ਹੁਣ ਸਾਡੇ ਵਰਗੇ ਮੋਟੇ ਹੋ ਜਾਂਦੇ ਜਦੋਂ। ਲਓ ਜੀ, ਇਹ ਵਾਲਾ ਨਾ ਪੈਚ ਹੈ ਜਿਹੜਾ ਟਾਈ ਡਾਈ ਹੋ ਕੇ ਲਵਾਇਆ ਆਪਾਂ, ਤੇ ਲੇਸਸ ਨਾਲ ਇਨਸਰਟ ਕਰਕੇ ਨੀਚੇ ਇਦਾਂ ਆਹ ਵਾਲਾ ਪੱਟੀ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਕੀਤੀ ਹੈ ਸਟਿਚਿੰਗ ਦੇ ਵਿੱਚ, ਤੇ ਉੱਪਰ ਆਪਾਂ ਪੱਟੀ ਲਵਾ ਕੇ ਉਹਦੇ ਉੱਪਰ ਐਂਕਰਿੰਗ ਕੀਤੀ ਹੋਈ ਹੈ। ਤੇ ਇਹ ਵਾਲਾ ਵੀ ਟਾਈ ਡਾਈ ਬਾਜੂ ਤੇ ਕੀਤੀ ਹੈ ਔਰ ਵਿੱਚ ਲੇਸਸ ਇਨਸਰਟ ਕਰੀਆਂ ਨੇ ਔਰ ਇਹ ਵਾਲੀ ਡਿਜ਼ਾਈਨਿੰਗ ਕਰੀ ਹੈ, ਠੀਕ ਹੈ। ਤੇ ਇਹ ਹੈ ਜੀ ਇਹਦੀ ਸਲਵਾਰ। ਸਲਵਾਰ ਤੇ ਵੀ ਉਦਾਂ ਹੀ ਆਪਾਂ ਲੇਸ ਇਨਸਰਟ ਕੀਤੀ ਹੈ, ਹਾਂ ਫਿਰ ਕਟਾਂ ਕੱਢੇ ਹੋਏ ਨੇ, ਠੀਕ ਹੈ ਜੀ।
ਕਟਾਂ ਜਿਹੀ ਕੀਤੀ ਹੈ।
ਤੇ ਸੈਮੀ ਚਨੌਨ ਦਾ ਨਾਲ ਰਹੂਗਾ ਜੀ ਦੁਪੱਟਾ। ਲਓ ਦੁਪੱਟਾ ਬਹੁਤ ਸੋਹਣਾ। ਆ ਲਓ ਜੀ, ਲਓ ਜੀ, ਅਸੀਂ ਤਾਂ ਤਿੰਨ ਤਿੰਨ ਲਹਿਰੀਏ ਪਾ ਦੇ ਨੇ, ਕਮਾਲ ਕਰਤੀ। ਤੇ ਵਿੱਚੋਂ ਸਾਰਾ ਇਦਾਂ ਦਾ ਕਰਤਾ। ਸਾਡੇ ਕਈ ਵਾਰੀ ਡਾਇਰ ਆਪਦੀ ਮਰਜ਼ੀ ਵੀ ਚਲਾ ਜਾਂਦੇ ਆ, ਤੇ ਕਈ ਵਾਰੀ ਨਾ ਉਹ ਬਹੁਤ ਹੀ ਸੋਹਣਾ ਵੀ ਬਣਾ ਕੇ ਭੇਜ ਦਿੰਦੇ ਆ। ਜਿਵੇਂ ਹੁਣ ਇਹ ਮੈਂ ਸ਼ਾਇਦ ਇੰਨਾ ਨਾ ਉਹਨਾਂ ਨੂੰ ਕਹਿੰਦੀ, ਇੱਕ ਇੱਕ ਲਹਿਰੀਆ ਕਹਿੰਦੀ, ਉਹਨਾਂ ਨੇ ਟ੍ਰਿਪਲ ਟ੍ਰਿਪਲ ਲਹਿਰੀਏ ਪਾਏ ਪਏ ਨੇ। ਲਓ ਭੈਣ ਦਾ ਸੂਟ ਬੜੀ ਦੇਰ ਬਾਅਦ ਬਣ ਕੇ ਆਇਆ, ਕੋਈ ਨਾ ਕੋਈ ਪ੍ਰੋਬਲਮ, ਕਿਉਂਕਿ ਨਾ ਉਹਨਾਂ ਦੇ ਕਲਰ ਹੀ ਨਹੀਂ ਸਹੀ ਆ ਰਹੇ ਸੀਗੇ ਤੇ ਮੈਨੂੰ ਕਲਰ ਪਸੰਦ ਨਹੀਂ ਸੀ ਆਉਂਦਾ, ਫਿਰ ਮੈਂ ਕਿਹਾ ਦੁਬਾਰਾ ਤੋਂ ਫਿਰ ਡਾਈ ਕਰਾਉਂਦੀ ਸੀ, ਬਹੁਤ ਲੰਬਾ ਸਮਾਂ ਹੋ ਗਿਆ ਸੀਗਾ। ਲਓ ਜੀ, ਬਹੁਤ ਸੋਹਣਾ ਸੂਟ ਬਣ ਕੇ ਆਇਆ ਤੇ ਭੈਣ ਦੇਖ ਲੈਣਗੇ ਆਪਣਾ ਸੂਟ। ਤੇ ਇਹ ਜਸਟ ਆਈਡੀਆ ਸੀਗਾ, ਇਹਦੇ ਤੁਸੀਂ ਕਿਸੇ ਵੀ ਪ੍ਰਿੰਟ ਦਾ ਸੂਟ ਲੈ ਕੇ ਮਹਿਰੂਨ ਕਲਰ ਦੇ ਵਿੱਚ ਆਪਾਂ ਨੂੰ ਮਿਲ ਜੂਗਾ ਇਹਦੇ ਵਿੱਚ। ਲਓ ਜੀ, ਅਗਲਾ ਸੂਟ ਦਿਖਾਉਣੀ ਆ। ਇੱਕ ਤੋਂ ਇੱਕ ਸੂਟ ਹੋਣਗੇ ਜੀ, ਦਿਖਾਉਂਗੀ ਥੋੜੇ ਪਰ ਦਿਖਾਉਂਗੀ ਸਿਰਾ ਜਮਾ ਸੂਟ ਤੁਹਾਨੂੰ। ਆ ਲਓ, ਇੰਨਾ ਕੁ ਪਿਆਰਾ ਸੂਟ ਆ ਨਾ ਜੀ, ਫਿਰ ਕਹੋਗੇ, ਫਿਰ ਕਹਿ ਦਿੰਦੇ ਭੁੱਖ ਲਹਿੰਦੀ ਹੈ, ਦੇਖ ਕੇ ਭੁੱਖ ਲਹਿੰਦੀ ਹੈ। ਸਹੀ ਗੱਲ ਹੈ, ਦੇਖ ਕੇ ਭੁੱਖ ਲਹਿੰਦੀ ਹੈ, ਇੰਨਾ ਸੋਹਣਾ ਸੂਟ ਹੈ। ਔਰ ਤੁਸੀਂ ਇਹਦਾ ਕਲਰ ਦੇਖੋ, ਇਹਦੀ ਸ਼ਾਈਨ ਦੇਖੋ ਔਰ ਇਹਦਾ ਪ੍ਰਿੰਟ ਦੇਖੋ। ਤੇ ਜਿਹੜੀਆਂ ਭੈਣਾਂ ਕਹਿੰਦੀਆਂ ਚੁੱਭਦਾ ਤਾਂ ਨਹੀਂ, ਬਿਲਕੁਲ ਚੁਭਣ ਨਹੀਂ ਹੈ, ਜਮਾ ਸੌਫਟ ਵਾਲਾ ਕੱਪੜਾ, ਠੀਕ ਹੈ ਜੀ। ਲਾਈਨਿੰਗ ਤਾਂ ਦੇਖੋ ਲੱਗਦੀ ਹੈ ਇਹਨਾਂ ਸੂਟਾਂ ਦੇ, ਪਰ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਜਿਵੇਂ ਉਹ ਬਰੋਕਟ ਦੇ ਸੂਟ ਨਹੀਂ ਹੁੰਦੇ, ਬਰੋਕਟ ਟਾਈਪ ਹੈ, ਬਰੋਕਟ ਦਾ ਹੀ ਹੈ ਪਰ ਬਹੁਤ ਜ਼ਿਆਦਾ ਸੌਫਟ ਵਾਲਾ। ਕਈ ਭੈਣਾਂ ਕਹਿੰਦੀਆਂ ਨੇ ਕਿ ਬਰੋਕਟ ਦਾ ਸੂਟ ਚਾਹੀਦਾ ਪਰ ਆਕੜਿਆ ਨਾ ਹੋਵੇ, ਸੋ ਆਕੜਿਆ ਬਿਲਕੁਲ ਨਹੀਂ ਹੈਗਾ, ਸੂਟ ਬਹੁਤ ਜ਼ਿਆਦਾ ਸੋਹਣਾ ਹੈ, ਠੀਕ ਹੈ ਜੀ। ਤੇ ਸਲਵਾਰ ਦੇਖੋ, ਆਹ ਵਾਲੀ ਸਿਲਕ ਦੀ ਸਲਵਾਰ, ਇੰਨਾ ਕੁ ਸੋਹਣਾ ਸੂਟ, ਇੰਨਾ ਕੁ ਸੋਹਣਾ ਕਲਰ ਹੈ ਨਾ ਇਹਦਾ ਸੂਟ ਦਾ, ਬਹੁਤ ਹੀ ਪਿਆਰਾ ਸੂਟ ਹੈ। ਇਹ ਸੂਟ ਤੁਹਾਨੂੰ ਮਿਲੂਗਾ ਸਾਢੇ ਸਤਾਈ ਸੌ 'ਚ, ਬਹੁਤ ਸੋਹਣਾ ਸੂਟ ਸਾਢੇ ਸਤਾਈ ਸੌ ਦੇ ਵਿੱਚ ਮਿਲ ਜੂਗਾ। ਔਰ ਕਲਰ ਦਾ ਤਾਂ ਕਹਿਣਾ ਹੀ ਕੀ ਹੈ। ਲਓ ਠੀਕ ਹੈ। ਜ਼ਰੂਰ ਸ਼ਿਮਰ ਦਾ ਵਿੱਚ ਥ੍ਰੈਡ ਹੈਗਾ, ਗੋਲਡਨ ਥ੍ਰੈਡ ਹੈਗਾ ਵਿੱਚ, ਗੋਲਡਨ ਭਾ ਮਾਰਦੀ ਹੈ, ਪਰ ਨਾ ਤਾਂ ਇਹਦੀ ਚ ਚੁਭਨ ਹੈ, ਨਾ ਹੀ ਕੋਈ ਇਹਦੇ ਵਿੱਚ ਉਹ ਅਕੜਾ ਵਾਲਾ ਹੈਗਾ, ਆਕੜਿਆ ਆਕੜਾ ਕੱਪੜਾ ਨਹੀਂ ਹੈਗਾ। ਅਗਲਾ ਸੂਟ ਦੇਖੋ, ਇਹ ਗਲਾਸ ਸਿਲਕ ਦੇ ਵਿੱਚ ਆਊਗਾ ਜੀ ਸੂਟ। ਗਲਾਸ ਸਿਲਕ ਦੇ ਵਿੱਚ ਸੂਟ ਮੈਂ ਬਹੁਤ ਲੈ ਕੇ ਆਉਣੀ ਆ, ਕਿਉਂਕਿ ਇਹ ਮੈਨੂੰ ਸੋਹਣੇ ਹੀ ਬਹੁਤ ਲੱਗਦੇ ਨੇ। ਇਹਦੇ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣੇ ਨੇ ਔਰ ਪ੍ਰਾਈਸ ਵੀ ਅਫੋਰਡੇਬਲ ਹੈਗੀ ਹੈ, ਹਰ ਇੱਕ ਭੈਣ ਲੈ ਸਕਦੀ ਹੈ, ਕਈ ਭੈਣਾਂ ਨਹੀਂ ਵੀ ਲੈ ਸਕਦੀਆਂ ਹੁੰਦੀਆਂ ਹਨਾ। ਸੋ ਇਹ ਵਾਲੀ ਸਲਵਾਰ ਦੇ ਨਾਲ ਆਊਗਾ, ਗਲਾਸ ਸਿਲਕ ਦੀ ਸਲਵਾਰ ਹੋਊਗੀ, ਗਲਾਸ ਸਿਲਕ ਦਾ ਹੀ ਤੁਹਾਨੂੰ ਸ਼ਰਟ ਮਿਲੂਗਾ, ਠੀਕ ਹੈ ਜੀ। ਦੁਪੱਟਾ ਅਗਰ ਤੁਸੀਂ ਚਾਹੋ ਤਾਂ ਤੁਹਾਨੂੰ ਡਾਈ ਕਰਾ ਕੇ ਦੇ ਦਾਂਗੇ। ਅਠਾਰਾਂ ਸੌ ਪਚਾਨਵੇਂ ਦੇ ਵਿੱਚ ਇਹ ਵਾਲਾ ਸੂਟ ਆਊਗਾ। ਕਲਰ ਅੱਖਾਂ ਨੂੰ ਖਾਣ ਵਾਲਾ ਬਿਲਕੁਲ ਹੀ ਨਹੀਂ ਹੈਗਾ। ਲਓ ਅਗਲਾ ਦੇਖੋ, ਗਲਾਸ ਸਿਲਕ ਦੇ ਨਾ ਮੈਂ ਤੁਹਾਨੂੰ ਹੋਰ ਸੂਟ ਦਿਖਾਉਣੀ ਆ ਜਿਹੜੇ ਆਪਾਂ ਕੱਲ ਵੀਡੀਓ 'ਚ ਦਿਖਾ ਚੁੱਕੇ ਆ। ਇਹ ਮੈਂ ਤੁਹਾਨੂੰ ਤਾਂ ਦਿਖਾ ਰਹੀ ਹਾਂ ਕਿਉਂਕਿ ਆਪਣੇ ਕੋਲੇ ਪਹਿਲਾਂ ਖਤਮ ਹੋ ਚੁੱਕੇ ਸੀ, ਹੁਣ ਮੈਂ ਦੁਬਾਰਾ ਲੈ ਆਉਂਦੇ ਨੇ। ਅਗਰ ਕਿਸੇ ਭੈਣ ਨੂੰ ਚਾਹੀਦਾ ਹੋਇਆ, ਇੱਕ ਭੈਣ ਨੇ ਮੈਨੂੰ ਕਿਹਾ ਸੀ ਕਿ ਮੈਨੂੰ ਆਲ ਓਵਰ ਸੂਟ ਚਾਹੀਦਾ, ਸੋ ਉਹਨਾਂ ਨੂੰ ਆਲ ਓਵਰ ਦੇ ਵਿੱਚ ਹੁਣ ਸੂਟ ਮਿਲ ਜੂਗਾ ਅਗਰ ਉਹ ਭੈਣ ਦੇਖਦੇ ਨੇ ਵੀਡੀਓ ਤਾਂ, ਤੇ ਇੱਕ ਭੈਣ ਨੂੰ ਮੈਚਿੰਗ ਮਿਲ ਜੂਗਾ ਬਸ, ਠੀਕ ਹੈ ਜੀ। ਤੇ ਜੇ ਉਹ ਆਲ ਓਵਰ ਵਾਲੇ ਭੈਣ ਨਹੀਂ ਲੈਂਦੇ ਤਾਂ ਤਿੰਨ ਭੈਣਾਂ ਨੂੰ ਮੈਚਿੰਗ ਸੂਟ ਮਿਲ ਜਾਣਗੇ, ਤੁਸੀਂ ਮੇਰੇ ਤੋਂ ਪੁੱਛ ਲਿਓ। ਲਓ, ਤੇ ਇਹ ਵਾਲੀ ਸਲਵਾਰ ਸੀ ਇਹਦੇ ਨਾਲ, ਇਹ ਆਪਣਾ ਸੇਲ ਹੋ ਗਿਆ ਸੀ ਪਰ ਆਪਾਂ ਹੋਰ ਆਰਡਰ ਕਰਤੇ ਨੇ ਔਰ ਆਪਣੇ ਕੋਲ ਜਲਦੀ ਪਹੁੰਚ ਜਾਣਗੇ, ਠੀਕ ਹੈ ਜੀ। ਬਹੁਤ ਖੂਬਸੂਰਤ ਸੂਟ ਨੇ, ਅਠਾਰਾਂ ਸੌ ਪਚਾਨਵੇਂ ਦੇ ਵਿੱਚ ਦਿੱਤਾ ਸੀ। ਇਹ ਵਾਲੇ ਸੂਟ ਵੀ ਆਪਾਂ ਨੂੰ ਮਿਲ ਜਾਣਗੇ, ਠੀਕ ਹੈ ਜੀ। ਇਹ ਵਾਲਾ ਸੂਟ ਵੀ ਮੇਰੇ ਤੋਂ ਪਤਾ ਕਰ ਲਿਓ ਤੁਸੀਂ, ਇਹ ਵਾਲੀ ਸਲਵਾਰ ਦੇ ਨਾਲ ਪਿੰਕ ਕਲਰ ਦਾ ਸੂਟ ਵੀ ਤੁਹਾਨੂੰ ਮਿਲ ਜੂਗਾ ਅਠਾਰਾਂ ਸੌ ਪਚਾਨਵੇਂ ਦੇ ਵਿੱਚ। ਇੱਕ ਬਲੈਕ ਕਲਰ ਦਾ ਸੂਟ ਸੀ, ਇੱਕ ਮਿੰਟ। ਲਓ ਜੀ, ਇੱਕ ਨਾ ਇਹ ਵਾਲਾ ਸੂਟ ਸੀ, ਇਹ ਵੀ ਕਾਫੀ ਡਿਮਾਂਡ ਦੇ ਵਿੱਚ ਰਿਹਾ ਸੀ। ਇਹ ਕਿਸੇ ਹੁਣ ਆਪਾਂ ਨੂੰ ਆਰਡਰ ਤੇ ਸੂਟ ਮਿਲੇ ਨੇ ਇਹ। ਇੱਕ ਸ਼ਰਟ ਫਿਰ ਵੀ ਆਰਡਰ ਤੇ ਵੀ ਨਿਕਲ ਚੁੱਕੀ ਹੈ ਆਪਣੀ, ਮੰਨ ਲਓ ਤਿੰਨ ਸ਼ਰਟਾਂ ਆਪਣੇ ਕੋਲੇ ਬਾਕੀ ਨੇ, ਇੱਕ ਫੁੱਲ ਸੂਟ ਵੀ ਹੈਗਾ ਔਰ ਇੱਕ ਸ਼ਰਟ ਬਚੀ ਹੋਈ ਹੈ। ਅਗਰ ਭੈਣਾਂ ਨੂੰ ਸ਼ਰਟਾਂ ਚਾਹੀਦੀਆਂ ਨੇ, ਸ਼ਰਟਾਂ ਲੈ ਸਕਦੀਆਂ ਨੇ, ਨਾਲ ਸਲਵਾਰ ਜਿਹੜੀ ਵੀ ਕਹਿਣਗੀਆਂ ਉਹ ਲਾ ਦਾਂਗੇ, ਠੀਕ ਹੈ ਜੀ। ਤੇ ਜਿਵੇਂ ਵੀ ਤੁਸੀਂ ਚਾਹੋ ਬਲੈਕ ਕਲਰ ਦੀ ਸਲਵਾਰ ਵੀ ਲੈ ਸਕਦੇ ਹੋ, ਬਹੁਤ ਸੋਹਣੇ ਲੱਗਦੇ ਨੇ। ਬਲੈਕ ਕਲਰ ਦੀਆਂ ਸਲਵਾਰਾਂ ਨਾਲ ਕਾਫੀ ਸੂਟ ਲਏ ਨੇ ਭੈਣਾਂ ਨੇ, ਇਹ ਆਪਾਂ ਨੂੰ ਮਿਲ ਜਾਣਗੇ ਇਹ। ਅਗਰ ਤੁਹਾਨੂੰ ਇਹ ਚਾਹੀਦੇ ਹੋਏ ਦੱਸ ਦਿਓ, ਇਹ ਵੀ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਹੀ ਮਿਲੂਗਾ। ਲਓ ਜੀ, ਹੁਣ ਮੈਂ ਨਾ ਤੁਹਾਨੂੰ ਇੱਕ ਭੈਣ ਦਾ ਹੋਰ ਜੀ ਦਾ ਸੂਟ ਸਟਿਚ ਹੋ ਕੇ ਆਇਆ, ਮੈਂ ਤੁਹਾਨੂੰ ਦਿਖਾਉਣੀ ਆ, ਸਟਿਚਿੰਗ ਆਈਡੀਆ ਦਿੰਨੀ ਆ। ਇਹਦੇ ਨਾਲ ਦਾ ਸੂਟ ਮੇਰੇ ਕੋਲੇ ਵੀ ਹੈਗਾ ਸੀ ਔਰ ਭੈਣ ਨੇ ਮੇਰੇ ਤੋਂ ਬਸ ਉਹ ਹੀ ਸੂਟ ਦੇਖ ਕੇ ਨਾ ਤੇ ਉਹ ਬਣਵਾਇਆ ਭੈਣ ਨੇ, ਬੜਾ ਹੀ ਸੋਹਣਾ ਬਣ ਕੇ ਰੈਡੀ ਹੋਇਆ ਆਪਣਾ, ਇਹ ਬੜੀ ਸਫਾਈ ਦੇ ਨਾਲ ਸੂਟ ਬਣ ਕੇ ਆਇਆ ਤੇ ਸੇਮ ਡਿਜ਼ਾਈਨਿੰਗ ਕਰਾਈ ਹੈ ਜੋ ਮੈਂ ਆਪਣੇ ਸੂਟ ਤੇ ਕਰਵਾਈ ਸੀਗੀ। ਉਦਾਂ ਹੀ ਲੇਸਸ ਵਗੈਰਾ ਲਵਾਈਆਂ ਨੇ ਤੇ ਘੇਰੇ ਤੇ ਵੀ, ਆ ਸੌਰੀ ਚੌਕਾਂ ਵਗੈਰਾ ਤੇ ਵੀ ਉਦਾਂ ਹੀ ਲੇਸ ਲੱਗੀ ਹੋਈ ਆ, ਬੈਕ ਸਾਈਡ ਤੇ ਵੀ ਔਰ ਫਰੰਟ ਸਾਈਡ ਤੇ ਵੀ। ਤੇ ਇਹ ਹੈਗੀ ਹੈ ਜੀ ਸਲਵਾਰ, ਸਲਵਾਰ ਤੇ ਵੀ ਉਦਾਂ ਹੀ ਪੈਚ ਲੱਗਿਆ ਹੋਇਆ ਸ਼ਰਟ ਦੇ ਨਾਲ ਦਾ, ਠੀਕ ਹੈ ਜੀ। ਬਹੁਤ ਖੂਬਸੂਰਤ ਲੱਗਦਾ। ਤੇ ਇਹਦੇ ਨਾਲ ਦੁਪੱਟਾ ਡਾਈ ਕੀਤਾ ਆਪਾਂ ਜਿਹੜਾ ਬਹੁਤ ਸੋਹਣਾ ਕੀਤਾ। ਆਹ ਲਓ ਜੀ, ਇਹ ਆ ਲਓ, ਬਹੁਤ ਹੀ ਸੋਹਣਾ ਜਿਹਾ ਦੁਪੱਟਾ, ਵੱਡਾ ਸਾਰਾ ਦੁਪੱਟਾ, ਖੂਬਸੂਰਤ ਜਿਹਾ ਦੁਪੱਟਾ। ਤੇ ਮੈਂ ਤੁਹਾਨੂੰ ਸਟਿਚਿੰਗ ਆਈਡੀਆ ਦਿੱਤਾ। ਆਪਣੇ ਕੋਲ ਇਹ ਸੂਟ ਨਹੀਂ ਹੈਗਾ ਹੁਣ ਕੋਈ ਵੀ, ਇਹ ਖਤਮ ਹੋ ਚੁੱਕੇ ਨੇ, ਪਰ ਮੈਂ ਤੁਹਾਨੂੰ ਹੋਰ ਸੂਟ ਦਿਖਾਉਣੀ ਆ। ਜਿਵੇਂ ਇਹ ਵਾਲੇ ਸੂਟ ਨੇ, ਆਹ ਦੇਖੋ ਤੁਸੀਂ, ਇਹ ਵਾਲਾ ਸੂਟ ਹੈ ਜਾਂ ਇਹ ਵਾਲਾ ਸੂਟ ਹੈ, ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਸੀਂ ਇਹਦੇ ਨਾਲ ਕੋਈ ਸਲਵਾਰ ਇਸ ਤਰ੍ਹਾਂ ਲਵਾ ਸਕਦੇ ਹੋ, ਆਹ ਕਰੀਮ ਲਵਾ ਸਕਦੇ ਹੋ, ਇਹ ਵਾਲੀ ਕਰੀਮ ਲਵਾ ਸਕਦੇ ਹੋ, ਗ੍ਰੀਨ ਲਵਾ ਸਕਦੇ ਹੋ। ਜਿਹੜਾ ਵੀ ਤੁਸੀਂ ਲਵਾਓਗੇ ਉਸ ਤਰ੍ਹਾਂ ਦਾ ਹੀ ਤੁਸੀਂ ਸਟਿਚਿੰਗ ਆਈਡੀਆ ਲੈ ਸਕਦੇ ਹੋ, ਠੀਕ ਹੈ। ਇਹਦੇ ਨਾਲ ਬੇਬੀ ਪਿੰਕ ਕਲਰ ਦੀ ਸਲਵਾਰ ਲੈ ਸਕਦੇ ਹੋ ਤੁਸੀਂ, ਸਲਵਾਰ ਤੇ ਵਰਕ ਕਰਵਾ ਸਕਦੇ ਹੋ। ਜਿਹੜਾ ਮਰਜ਼ੀ ਕਲਰ ਤੁਸੀਂ ਚਾਹੋ ਉਹ ਤੁਸੀਂ ਜਿਹੜਾ ਸਲਵਾਰ ਲਵਾ ਕੇ ਲੈ ਸਕਦੇ ਹੋ। ਆਲ ਓਵਰ ਸੂਟ ਵੀ ਬਾਏ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਪਿਆਰੇ ਸੂਟ ਨੇ ਜੀ ਇਹ, ਕਾਫੀ ਜ਼ਿਆਦਾ ਸੋਹਣੇ ਸੂਟ ਨੇ, ਸਿਲਕ ਦੇ ਵਿੱਚ ਸੂਟ ਆਉਣਗੇ ਇਹ। ਤੇ ਇਹਦੇ ਨਾਲ ਤੁਹਾਨੂੰ ਆਈਡੀਆ ਜਿਹੜਾ ਉਹ ਮਿਲ ਸਕਦਾ ਕਿ ਉਸ ਤਰ੍ਹਾਂ ਦਾ ਸੂਟ ਜੇ ਰੈਡੀ ਕਰਾਉਣਾ ਹੋਵੇ ਤਾਂ ਇਹਨਾਂ ਸੂਟਾਂ ਤੇ ਤੁਸੀਂ ਲੈ ਸਕਦੇ ਹੋ ਸਾਡੇ ਤੋਂ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਨੇ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।